ਪੰਜਾਬ ਦੇ ਸਿਰ ਤੇ ਕਰੋੜਾਂ ਦਾ ਕਰਜ਼ਾ ਚੜ੍ਹਾ ਕੇ ਮੁੱਖ ਮੰਤਰੀ ਭਗਵੰਤ ਮਾਨ ਫਿਰ ਤੋਂ ਲੋਕਾਂ ਦੇ ਨਾਲ ਇੱਕ ਵੱਡੇ ਧੋਖੇਬਾਜ਼ੀ ਕਰ ਰਿਹਾ ਹੈ ਤੇ ਬਿਆਨ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਬੀਬੀਆਂ ਦੇ ਨਾਲ ਕੁਝ ਵਾਅਦੇ ਕੀਤੇ ਗਏ ਸੀ ਕਿ ਅਸੀਂ ਹਰ ਮਹੀਨੇ ਜਿਹੜਾ ਕਿ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ, ਪਰ ਉਹ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ ਤੇ ਪੰਜਾਬ ਦੇ ਸਿਰ ਤੇ ਕਰਜ਼ਾ ਜਿਹੜਾ ਕਿ ਕਰੋੜਾਂ ਦਾ ਚੜ੍ਹਾ ਦਿੱਤਾ। ਤੇ ਉੱਥੇ ਹੀ ਦਿੱਲੀ ਵਾਲੀਆਂ ਸਰਕਾਰਾਂ ਨੇ ਨਾ ਹੀ ਕਦੇ ਕਿਸਾਨਾਂ ਦਾ ਪੱਖ ਲਿਆ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਜਿਹੜੀ ਕਿ ਹਮੇਸ਼ਾ ਹੀ ਲੋਕਾਂ ਦੇ ਪੱਖ ਦੇ ਵਿੱਚ ਆਈ ਹੈ ਤੇ ਬਾਕੀ ਪਾਰਟੀਆਂ ਨੇ ਸਿਰਫ ਔਰ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਹੈ। ਤੇ ਜਿਸ ਦੇ ਦੌਰਾਨ ਇੱਕ ਵਾਰ ਫਿਰ ਤੋਂ ਜਿਹੜਾ ਕਿ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਹੈ ਜਿਹੜਾ ਕਿ ਬੀਬੀ ਬਾਦਲ ਦੇ ਵੱਲੋਂ ਕੀਤਾ ਗਿਆ, ਉੱਥੇ ਤਿੱਖੇ ਨਿਸ਼ਾਨੇ ਜਿਹੜੇ ਬਾਕੀ ਵਿਰੋਧੀਆਂ ਤੇ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬੀਬੀ ਹਰਸਿਮਰਤ ਕੌਰ ਬਾਦਲ ਦਾ ਹੋਰ ਕੀ ਕਹਿਣਾ।
ਇਹ ਗਾਰੰਟੀ ਦੇ ਕੇ ਗਿਆ ਸੀ ਦਸ ਦਿਨਾਂ 'ਚ। ਕਿਹੜੇ ਨਸ਼ੇ ਖਤਮ ਹੋ ਗਏ ਨੇ? ਸਿਖਰਾਂ ਤਾਈਂ ਨਸ਼ੇ ਪਹੁੰਚੇ ਹੋਏ ਨੇ। ਦਸ ਸਾਲ ਪਹਿਲੇ ਸਾਡੀ ਸਰਕਾਰ ਸੀ, ਕਦੇ ਤੁਹਾਡੇ ਪਿੰਡ ਤੇ ਤੁਸੀਂ ਚਿੱਟੇ ਦਾ ਨਾਂ ਵੀ ਸੁਣਿਆ ਸੀ ਕਿ ਚਿੱਟਾ ਕੋਈ ਚੀਜ਼ ਹੁੰਦੀ ਹੈ? ਦਸ ਸਾਲ ਪਹਿਲੇ ਚਿੱਟੇ ਦਾ ਨਾਂ ਸੁਣਿਆ ਸੀ? ਕੋਈ ਚਿੱਟੇ ਦਾ ਨਾਂ ਤੁਸੀਂ ਨਹੀਂ ਸੁਣਿਆ ਸੀ, ਕਿਉਂਕਿ ਤੁਹਾਡੀ ਸਰਕਾਰ ਚਿੱਟੇ ਨੂੰ ਵੀ ਫੜਦੀ ਸੀ ਤਾਂ ਵੇਚਣ ਵਾਲੇ ਨੂੰ ਫੜ ਕੇ ਜੇਲ੍ਹ 'ਚ ਧੱਕਦੀ ਸੀ, ਤਾਂ ਕਿ ਆਹ ਚਿੱਟਾ ਤੁਹਾਡੀ ਗਲੀਆਂ ਤਾਈਂ ਨਾ ਆਏ। ਅੱਜ ਮੈਨੂੰ ਗਲੀ ਦਿਖਾਓ ਜਿੱਥੇ ਸ਼ਰੇਆਮ ਚਿੱਟਾ ਨਹੀਂ ਵਿਕ ਰਿਹਾ। ਘਰ ਘਰ ਤਾਈਂ ਚਿੱਟਾ ਪਹੁੰਚਿਆ ਹੋਇਆ ਹੈ। ਤੇ ਜਿਹੜਾ ਕਹਿੰਦੇ ਸੀ ਮਗਰਮੱਛਾਂ ਨੂੰ ਫੜਾਂਗੇ, ਅੱਜ ਮਗਰਮੱਛ ਦੇ ਨਾਲ ਤਾਂ ਹਿੱਸਾ ਪਾਈ ਬੈਠੇ ਨੇ। ਪੈਸੇ ਪਹੁੰਚਣੇ ਚਾਹੀਦੇ ਨੇ। ਜਾਓ ਪੰਜਾਬ ਦੀ ਜਵਾਨੀ ਖਾ ਜਾਓ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਪਤਾ ਹੈ ਕਿੰਨੇ ਜਵਾਕ ਮੁੱਕ ਗਏ ਨੇ ਟੀਕੇ ਲਾ ਲਾ ਕੇ? ਹਜ਼ਾਰਾਂ ਦੀ ਗਿਣਤੀ 'ਚ ਮਾਵਾਂ ਦੇ ਪੁੱਤ ਮਰ ਗਏ। ਅੱਜ ਕੋਈ ਗੱਲ ਨਹੀਂ ਕਰਦਾ। ਉਹ ਮਾਵਾਂ ਰੋਂਦੀਆਂ ਨੇ, ਆ ਚਿੱਟਾ ਫਲਾਂ ਵੇਚ ਰਿਹਾ, ਇੱਥੋਂ ਵੇਚ ਰਿਹਾ, ਮੇਰਾ ਪੁੱਤ ਖਾ ਜਾਊਗਾ ਚਿੱਟਾ, ਰੋਕ ਦੋ। ਕੋਈ ਨਹੀਂ ਰੋਕਦਾ। ਅੱਜ ਰੋਂਦੀ ਹੋਈ ਮਾਵਾਂ ਦੇ ਅੱਥਰੂ ਵਾਸਤੇ ਕਿਸੇ ਨੂੰ ਸਮਾਂ ਨਹੀਂ, ਮਰਦੇ ਹੋਏ ਪੁੱਤਾਂ ਵਾਸਤੇ ਵੀ ਇਹਨਾਂ ਨੂੰ ਸਮਾਂ ਨਹੀਂ। ਇਹ ਬਦਲਾਅ ਵਾਸਤੇ ਆਪਾਂ ਵੋਟਾਂ ਪਾਈਆਂ ਸੀ। ਪਹਿਲੀ ਤਰੀਕ ਨੂੰ ਤੁਸੀਂ ਇਹਨਾਂ ਸਾਰੀ ਚੀਜ਼ਾਂ ਦਾ ਜਵਾਬ ਲੈਣਾ ਹੈ। ਹੁਣ ਤੁਸੀਂ ਹਿਸਾਬ ਲੈਣਾ ਹੈ। ਆਣਗੇ ਤੁਹਾਡੇ ਕੋਲ ਪੰਜੇ ਵਾਲੇ, ਤਿਆਰ ਕਰਕੇ ਰੱਖੋ ਆਪਦੇ ਕਰਜ਼ੇ ਦਾ ਖਾਤਾ। ਪੰਜ ਸਾਲ ਦਾ ਸਮਾਂ ਦਿੱਤਾ ਸੀ, ਕਹਿੰਦੇ ਸੀ ਬੈਂਕ ਆੜਤੀਆਂ ਦਾ ਸਾਰਾ ਕਰਜ਼ਾ ਮਾਫ ਕਰ ਦਾਂਗਾ। ਮੇਰਾ ਕਰਜ਼ਾ ਕਿਹੜਾ ਮਾਫ ਕੀਤਾ? ਪੁੱਛੋ ਸਾਡੇ ਆ ਜਵਾਕ ਬੇਰੋਜ਼ਗਾਰ, ਕਿਹਨੂੰ ਤੁਸੀਂ ਨੌਕਰੀ ਦਿੱਤੀ, ਕਿਹਨੂੰ ਬੇਰੋਜ਼ਗਾਰੀ ਭੱਤਾ ਦਿੱਤਾ? ਸਵਾਲ ਪੁੱਛਣਾ ਤੇ ਜਦ ਜਵਾਬ ਨਹੀਂ ਹੈ ਤਾਂ ਬੋਲੋ ਨਵੀਂ ਗੱਲਾਂ ਨਹੀਂ ਸੁਣਨੀਆਂ। ਜਦ ਮੌਕਾ ਦਿੱਤਾ ਤਾਂ ਕੱਖ ਨਹੀਂ ਕੀਤਾ, ਤਾਂ ਗਾਂਹ ਤੁਸੀਂ ਕੀ ਕਰ ਦੇਣਾ? ਤੇ ਜੇ ਝਾੜੂ ਵਾਲੇ ਆਣਗੇ ਫਿਰ ਉਹਨਾਂ ਤੋਂ ਵੀ ਪੁੱਛਣਾ, ਸੱਥਾਂ ਤੋਂ ਸਰਕਾਰ ਚੱਲੂਗੀ, ਕਿੱਥੇ ਮੁਆਵਜ਼ਾ ਪਸ਼ੂ ਡੰਗਰਾਂ ਦਾ? ਤੇ ਬੀਬੀਆਂ ਦੇ ਨੇੜੇ ਜੇ ਆ ਗਏ ਤਾਂ ਫਿਰ ਉਹ ਝਾੜੂ ਨੂੰ ਤਿਆਰ ਰੱਖਣਾ, ਜਿਹੜਾ ਤੁਹਾਡੂ ਝਾੜੂ ਤੁਹਾਨੂੰ ਦਿਖਾ ਦਿਖਾ ਕੇ ਆਹ ਫਾਰਮ ਭਰਵਾਤੇ, ਫਿਰ ਮੋਬਾਈਲ 'ਚ ਟੂ ਟੂ ਮੈਸੇਜ ਆ ਗਿਆ, ਹਾਂ ਜੀ ਤੁਹਾਡਾ ਫਾਰਮ ਮਿਲ ਗਿਆ, ਬਸ ਝਾੜੂ ਦਾ ਬਟਨ ਨੱਪੋ, ਨੱਪਣ ਸਾਰ ਹੀ ਤੁਹਾਡੇ ਹਜ਼ਾਰ ਹਜ਼ਾਰ ਡਿੱਗਿਆ ਕਰਨਗੇ। ਤੇ ਬੀਬੀਆਂ ਨੇ ਵੀ ਯੂੰ ਨੱਪਾ ਹੈ ਝਾੜੂ ਝਾੜੂ ਕਰਕੇ ਇੰਨੀ ਵੱਡੀ ਇਹਨਾਂ ਦੀ ਸਰਕਾਰ ਬਣਾਤੀ, ਵੱਡੀ ਸਾਰੀ ਸਰਕਾਰ ਬਣ ਗਈ ਤੁਹਾਡੀ ਵੋਟਾਂ ਦੇ ਨਾਲ।
ਤੇ ਮੁੜ ਕੇ ਸਾਰ ਤੱਕ ਨਹੀਂ ਲਿੱਤੀ। ਅੱਜ ਜਦ ਆਉਣਗੇ, ਅੱਜ ਸਰਕਾਰ ਇਹਨਾਂ ਦੀ ਹੈਗੀ, ਖਜ਼ਾਨਾ ਵੀ ਇਹਨਾਂ ਦੇ ਕੋਲ ਹੈ, ਕਰਜ਼ਾ ਵੀ ਚਾੜ੍ਹ, ਸਹੂਲਤਾਂ ਵੀ ਬੰਦ ਕਰਤੀਆਂ। ਇਹਨਾਂ ਨੂੰ ਕਹੋ ਪਹਿਲੇ ਮੂੰਹ ਤਾਂ ਖੋਲਣਾ, ਆ ਰਿਹਾ ਝਾੜੂ, ਪਹਿਲੇ ਮੇਰਾ ਛੱਬੀ ਹਜ਼ਾਰ ਮੇਰੇ ਖਾਤੇ 'ਚ ਪਾ ਕੇ ਆ, ਮੇਰੀ ਧੀ ਦਾ ਉਹਦੇ ਖਾਤੇ 'ਚ ਪਾ, ਮੇਰੀ ਮਾਂ ਦਾ ਉਹਦੇ ਖਾਤੇ 'ਚ ਪਾ, ਮੇਰੀ ਬੇਬੇ ਦਾ ਪੱਚੀ ਸੌ ਪੈਨਸ਼ਨ ਛੱਬੀ ਮਹੀਨਿਆਂ ਦੀ ਉਹਦੇ ਖਾਤੇ 'ਚ ਪਾ, ਤਾਂ ਕਰੀ ਨਵਾਂ ਲਾਰਾ ਨਹੀਂ ਚੱਲੂਗਾ। ਆ ਰਿਹਾ ਝਾੜੂ, ਆ ਗਿੱਟਾਂ 'ਚ ਮਾਰਾਂਗੇ ਜੇ ਨਵੀਂ ਗੱਲ ਨਹੀਂ ਛੱਡੀ, ਪਹਿਲੇ ਪੁਰਾਣੇ ਪੂਰੇ ਕਰਕੇ ਆ। ਇਸ ਤਰ੍ਹਾਂ ਤੁਸੀਂ ਹਿਸਾਬ ਲਓਗੇ, ਆ ਬੰਦੇ ਦੇ ਪੁੱਤ ਬਣ ਤੁਹਾਨੂੰ ਮਾਰ ਕੇ ਵੋਟ ਲੈ ਕੇ ਕੁਰਸੀ 'ਚ ਬਹਿ ਕੇ ਚ ਦੋ ਦੋ ਵਿਆਹ ਕਰਾ ਲਏ, ਦੋ ਚਾਰ ਹੋਰ ਕਰਾ ਲੈਣਗੇ, ਦੋ ਚਾਰ ਹੋਰ ਵਿਆਹ ਕਰਾ ਲੈਣਗੇ, ਜਵਾਕ ਜੰਮ ਲੈਣਗੇ। ਇਹਨਾਂ ਦੇ ਵਿਆਹ ਕਰਾਉਣ ਵਾਸਤੇ, ਰਿਸ਼ਤਿਆਂ ਵਾਸਤੇ ਤੁਸੀਂ ਵੋਟਾਂ ਪਾਈਆਂ ਸੀ ਇਹਨਾਂ ਨੂੰ। ਹਾਂ, ਮਕਾਨ ਪਾ ਲਏ, ਗੱਡੀਆਂ ਖਰੀਦ ਲਈਆਂ, ਵਿਆਹ ਕਰਾ ਲਿਆ, ਬੱਚੇ ਜੰਮ ਤੇ। ਕਹਿੰਦੇ ਛੱਬੀ ਹਜ਼ਾਰ ਤਾਂ ਮੈਂ ਬੀਬੀਆਂ ਤੋਂ ਮੈਂ ਲੈ ਗਿਆ, ਇਹ ਤਾਂ ਮੇਰਾ ਸ਼ਗਨ ਸੀਗਾ ਮੇਰਾ ਵਿਆਹ ਦਾ, ਇਹ ਮੇਰੀ ਧੀ ਦਾ ਆਸ਼ੀਰਵਾਦ ਸੀਗਾ। ਤੇ ਗਾਂਹ ਕਹੂਗਾ ਕਿ ਹੁਣ ਇਹ ਤਾਂ ਧੀ ਦਾ ਦਹੇਜ ਹੈਗਾ, ਸਾਰਾ ਕੁਝ ਹੀ ਤੁਹਾਡਾ ਖੋਹ ਲੂਗਾ। ਇਹਦੇ ਵਾਸਤੇ ਇਹਨੂੰ ਵੋਟਾਂ ਪਾਈਆਂ ਸੀ ਝਾੜੂ ਨੂੰ। ਇਹ ਪਹਿਲੀ ਤਰੀਕ ਨੂੰ ਤੁਸੀਂ ਦੱਸੋਗੇ ਕਿ ਗਰੀਬ ਹੁਣ ਖੜ ਗਿਆ ਹੈ, ਗਰੀਬ ਹੁਣ ਜਾਗ ਗਿਆ, ਹੁਣ ਝੂਠ ਨਹੀਂ ਚੱਲੂਗਾ, ਲਾਲਚ ਨਹੀਂ ਚੱਲੂਗੀ, ਗਾਰੰਟੀ ਨਹੀਂ ਚੱਲੂਗੀ, ਨਾ ਡਰਾਂਗੇ ਨਾ ਦਬਾਂਗੇ, ਹੁਣ ਹਿਸਾਬ ਲਵਾਂਗੇ ਤੇ ਸੱਚੀ ਸੁੱਚੀ ਤਕੜੀ ਦਾ ਸਾਥ ਦਵਾਂਗੇ, ਜਿਹੜੀ ਤਕੜੀ ਨੇ ਕਦੇ ਝੂਠ ਨਹੀਂ ਮਾਰਿਆ, ਕਦੇ ਲਾਰਾ ਨਹੀਂ ਲਾਇਆ, ਜੋ ਕਿਹਾ ਉਹ ਕਰਕੇ ਦਿਖਾਇਆ। ਇਲਾਜ ਤੁਹਾਡੇ ਹੱਥ ਵਿੱਚ ਹੈ, ਤੁਸੀਂ ਇਹ ਪੰਜੇ ਤੇ ਝਾੜੂ ਦਾ ਇਲਾਜ ਤੁਸੀਂ ਕਰ ਦੋ, ਤਕੜੀ ਦੀ ਸਰਕਾਰ ਲੈ ਕੇ ਆਓ, ਤੁਹਾਡੇ ਕਾਰਡ ਮੈਂ ਬਹਾਲ ਕਰਾਂਗੀ। ਪਹਿਲੇ ਵੀ ਪਹਿਲੇ ਵੀ ਦਿੱਤੇ ਸੀ ਤਾਂ ਗਾਂਹ ਵੀ ਦੇ ਸਕਦੇ ਆ, ਸ਼ਗਨ ਦੇ ਚੈੱਕ ਵੀ ਪਹਿਲੇ ਦਿੱਤੇ ਸੀ, ਗਾਂਹ ਵੀ ਦੇ ਸਕਦੇ ਆ, ਮਕਾਨ ਦੇ ਚੈੱਕ ਵੀ ਆਣਗੇ, ਕਾਰਡ ਵੀ ਲੱਗ ਜਾਣਗੇ, ਨੌਕਰੀਆਂ ਵੀ ਲੱਗ ਜਾਣਗੀਆਂ, ਮੋਟਰ ਦੇ ਕਨੈਕਸ਼ਨ ਵੀ ਮਿਲ ਜਾਣਗੇ ਤੇ ਨਸ਼ੇ ਨੂੰ ਜੜੋਂ ਪੱਟ ਕੇ ਖਤਮ ਕਰਕੇ ਤੁਹਾਡੇ ਜਵਾਕਾਂ ਨੂੰ ਬਚਾਉਣ ਦਾ ਕੰਮ ਅਸੀਂ ਕਰਾਂਗੇ। ਉਹ ਤਾਂ ਹੋ ਸਕੂਗਾ ਜੇ ਤੁਸੀਂ ਉਹ ਕੰਮ ਕਰਨ ਦੇ ਸਾਨੂੰ ਤਾਕਤ ਦੋਗੇ। ਤਕੜੀ ਦਾ ਬਟਨ ਨੱਪ ਕੇ ਪਹਿਲੀ ਤਰੀਕ ਨੂੰ ਆਪ ਹੀ ਨਹੀਂ, ਜਿੱਥੇ ਤੁਹਾਡੇ ਦੋਸਤ ਮਿੱਤਰ ਰਿਸ਼ਤੇਦਾਰ ਨੇ, ਹੁਣ ਦਸ ਦਿਨ ਸਾਰਿਆਂ ਨੂੰ ਫੋਨ ਲਗਾਓ, ਕਿਉਂਕਿ ਤਿੰਨੋਂ ਦਿੱਲੀ ਦੀ ਪਾਰਟੀਆਂ ਇਕੱਠੀਆਂ ਹੋ ਗਈਆਂ ਨੇ। ਤਕੜੀ ਨੂੰ ਹਰਾਣਾ ਹੈ, ਬਾਦਲ ਪਰਿਵਾਰ ਨੂੰ ਖਤਮ ਕਰਨਾ ਹੈ ਤੇ ਪੰਜਾਬ ਦੇ ਉੱਤੇ ਕਬਜ਼ਾ ਕਰਕੇ ਆਹ ਦੇਖੋ ਸਾਡਾ ਪਾਣੀ ਲੁੱਟਣ ਦੀ ਪੂਰੀ ਤਿਆਰੀਆਂ ਹੋ ਰਹੀਆਂ ਨੇ। ਤਿੰਨੋਂ ਪਾਰਟੀਆਂ ਪਾਣੀ ਦਿੱਲੀ ਨੂੰ ਜਾਏ, ਹਰਿਆਣੇ ਨੂੰ ਜਾਏ, ਰਾਜਸਥਾਨ ਨੂੰ ਜਾਏ, ਪੰਜਾਬ ਭਾੜ 'ਚ ਜਾਏ, ਇਹਨਾਂ ਨੂੰ ਨਹੀਂ ਪਰਵਾਹ ਕਿ ਪੰਜਾਬ ਦੇ ਕਿਸਾਨਾਂ ਦਾ ਕੀ ਹੋਊਗਾ ਜਦ ਖੇਤਾਂ 'ਚ ਦਾਣੇ ਨਹੀਂ ਹੋਣਗੇ ਤੇ ਜੇਬ ਤੇ ਦੁਆਨੀ ਨਹੀਂ ਹੋਣੀ, ਨਲਕੇ 'ਚ ਪਾਣੀ ਨਹੀਂ ਆਣਾ ਤੇ ਰਾਜਸਥਾਨ ਤੇ ਸਾਡੇ ਵਿੱਚ ਫਰਕ ਕੀ ਰਹਿ ਜਾਣਾ। ਇੱਕ ਤੁਹਾਡੀ ਖੇਤਰੀ ਪਾਰਟੀ ਖੜੀ ਹੋਈ ਹੈ ਕਿ ਪੰਜਾਬ ਦੇ ਹੱਕਾਂ ਵਾਸਤੇ ਇਕੱਲੇ ਖੜੇ ਆ, ਨਾ ਪਾਣੀ ਜਾਣ ਦੇਵਾਂਗੇ, ਨਾ ਰਾਜਧਾਨੀ ਜਾਣ ਦੇਵਾਂਗੇ, ਨਾ ਕਿਸਾਨਾਂ ਦੀ ਕੁੱਟ ਬਰਦਾਸ਼ਤ ਕਰਾਂਗੇ, ਨਾ ਨੌਜਵਾਨਾਂ 'ਚ ਝੂਠੇ ਕੇਸ ਬਰਦਾਸ਼ਤ ਕਰਾਂਗੇ ਤੇ ਨਾ ਹੀ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਬਰਦਾਸ਼ਤ ਕਰਾਂਗੇ। ਕੁਰਸੀ ਆਏ ਨਾ ਆਏ, ਸਰਕਾਰ ਬਣੇ ਨਾ ਬਣੇ, ਲੇਕਿਨ ਪੰਜਾਬ ਦੇ ਹੱਕਾਂ ਵਾਸਤੇ ਲੜਦੇ ਰਵਾਂਗੇ। ਸੋ ਅੱਜ ਮੈਂ ਪੰਜਾਬ ਦੇ ਲੋਕਾਂ ਤੋਂ ਆਸ ਕਰਦੀ ਹਾਂ, ਜੇ ਤੁਹਾਡੀ ਤਕੜੀ ਤੁਹਾਡੇ ਨਾਲ ਖੜੀ ਹੈ, ਤੁਸੀਂ ਵੀ ਆਪਣੀ ਖੇਤਰੀ ਪਾਰਟੀ ਦੇ ਨਾਲ ਖੜੋਗੇ ਤੇ ਪੰਜਾਬ ਦਾ ਖਜ਼ਾਨਾ ਪੰਜਾਬੀਆਂ ਵਾਸਤੇ ਵਰਤਾ ਜਾਏ, ਨਾ ਕਿ ਆ ਦਿੱਲੀ ਦੇ ਗੁਲਾਮ ਗੁਲਾਮੀ ਕਰਕੇ ਸਾਰਾ ਖਜ਼ਾਨਾ ਉਹ ਦਿੱਲੀ ਦੇ ਹਵਾਲੇ ਕਰਕੇ ਕੇਜਰੀਵਾਲ ਨੂੰ ਚਮਕਾਉਣਾ ਹੈ ਆਪਦੀ ਕੁਰਸੀ ਦੀ ਖਾਤਰ, ਰਾਹੁਲ ਗਾਂਧੀ ਨੂੰ ਖੁਸ਼ ਕਰਨਾ ਹੈ, ਮੋਦੀ ਨੂੰ ਖੁਸ਼ ਕਰਨਾ। ਅਸੀਂ ਉਹ ਭਾੜ ਚ ਜਾਣ, ਅਸੀਂ ਖੁਸ਼ ਆਪਣੀ ਪੰਜਾਬ ਦੀ ਜਨਤਾ ਨੂੰ ਕਰਨਾ।